ਦੂਜਾ ਗੰਢਾਂ। ਗੰਢਾਂ ਕਿਹੜੀਆਂ ਨੇ? ਵਰਨ ਤੇ ਆਸ਼ਰਮ ਦੀਆਂ। ਕਿਉਂਕਿ ਪੰਡਤਾਂ ਨੇ ਵੰਡ ਕੀਤੀ ਹੋਈ ਸੀ। ਪੰਡਤ ਨੂੰ ਛੇ ਕਰਮ ਮਿਲੇ ਸੀ: ਵਿਦਿਆ ਪੜ੍ਹਨੀ ਤੇ ਪੜ੍ਹਾਉਣੀ, ਦਾਨ ਦੇਣਾ ਤੇ ਲੈਣਾ, ਜੱਗ ਕਰਨਾ ਤੇ ਕਰਾਉਣਾ। ਤੇ ਆਪਣੇ ਆਪ ਨੂੰ ਮੁੱਖ ਸਮਝਦਾ ਸੀ, ਮੂੰਹ ਸਮਝਦਾ ਸੀ ਰੱਬ ਦਾ, ਸਿਰ ਸਮਝਦਾ ਸੀ। ਛਤਰੀ ਨੇ ਰੌਲਾ ਪਾਇਆ, ਉਹ ਤੂੰ ਸਭ ਕੁਝ ਲੈ ਗਿਓ। ਉਹਨੂੰ ਚਾਰ ਕਰਮ ਇਹਨੇ ਦਿੱਤੇ ਆ: ਦਾਨ ਕਰਨਾ, ਕਰਾਉਣਾ ਨਹੀਂ, ਕਰਨਾ ਹੈ। ਜੱਗ ਕਰਾਉਣਾ ਨਹੀਂ, ਜੱਗ ਕਰਨਾ ਹੈ। ਵਿਦਿਆ ਪੜ੍ਹਾਉਣੀ ਨਹੀਂ, ਪੜ੍ਹਨੀ ਹੈ, ਤੇ ਪਰਜਾ ਦੀ ਰੱਖਿਆ ਕਰਨੀ। ਇਹ ਚਾਰ ਕਰਮ ਛਤਰੀ ਨੂੰ ਦਿੱਤੇ ਨੇ। ਤਿੰਨ ਕੰਮ ਵੈਸ਼ ਨੂੰ ਦਿੱਤੇ ਨੇ, ਤਿੰਨ। ਉਹ ਕਿਹੜੇ ਨੇ? ਪਹਿਲਾ ਹੈ ਵਣਜ ਕਰਨਾ, ਦੂਜਾ ਹੈ ਖੇਤੀ ਕਰਨੀ, ਤੀਜਾ ਪਸ਼ੂਆਂ ਦੀ ਪਾਲਣਾ ਕਰਨੀ। ਤੇ ਸ਼ੂਦਰ ਨੂੰ ਤੇ ਚੰਗਾ ਸਮਝਦੇ ਨਹੀਂ ਸੀ ਇਹ, ਇਹਨਾਂ ਦੀ ਇਹ ਹਾਲ ਸੀ। ਇਹਨਾਂ ਲੋਕਾਂ ਨੇ ਵਰਨ ਤੇ ਆਸ਼ਰਮ ਦੀਆਂ ਗੰਢਾਂ ਪਾਈਆਂ, ਪਰ ਗੁਰੂ ਸਾਹਿਬ ਕਹਿੰਦੇ ਚਾਰ ਵਰਨ, ਖੱਤਰੀ, ਬ੍ਰਾਹਮਣ, ਸੂਦ, ਵੈਸ, ਚਾਰ ਵਰਨ ਚਾਰ ਆਸ਼ਰਮ ਹੈ, ਪਰ ਜੋ ਹਰ ਧਿਆਵੇ ਸੋ ਪ੍ਰਧਾਨ, ਉਹ ਮੁਖੀ ਹੈ।